ਇੱਕ ਬਾਕੀ ਜਿਹੜੇ ਕੰਮ ਦੀ ਰਫ਼ਤਾਰ ਆ ਨਾ, ਉਹ ਚੰਗੀ ਤਰ੍ਹਾਂ ਚੱਲਦੀ ਨਹੀਂ ਪਈ। ਕਿਤੇ ਕਹਿੰਦੇ ਵੀ ਚੌਲ ਲੱਗਣੇ ਆ, ਕਿਤੇ ਕਹਿੰਦੇ ਵੀ ਮੰਡੀ 'ਚੋਂ ਲੋਡ ਕਰਨਾ, ਕਿਤੇ ਕਹਿੰਦੇ ਵੀ ਕਣਕ ਲਾਉਣੀ ਆ। ਅਜੇ ਉਹਨਾਂ ਦਾ ਪਤਾ ਨਹੀਂ, ਫੋਨ ਵੀ ਨਹੀਂ ਆਇਆ ਹਾਲੇ ਤੱਕ। ਵੈਸੇ ਤਾਂ ਇਹ ਤਾਂ ਫੋਨ ਆ ਜਾਂਦਾ ਹੁੰਦਾ। ਲੋਕੀ ਕੰਮਾਂ ਕਾਰਾਂ ਤੋਂ ਵਾਪਸ ਮੁੜੇ ਆਉਂਦੇ ਆ ਦੇਖ ਕੇ ਦੇਖ ਕੇ। ਤੇ ਸਾਡੇ ਚੌਲ ਬਣਨਗੇ ਅੱਜ, ਸਬਜ਼ੀ ਧਰੀ ਹੋਈ। ਇੱਕ ਕਿੱਲੇ ਵਿੱਚ ਜਾਂ ਐਸ 'ਚ ਆਪਾਂ ਨੇ ਸਾਰੇ ਨਿੰਮ ਜਾਂ ਡੇਕਾਂ ਦੇ ਬੂਟੇ ਇੱਦਾਂ ਦੇ ਲਾਉਣੇ ਸੀ ਵਧੀਆ, ਐਂ 2-3 ਕਨਾਲਾਂ 'ਚ ਪੂਰਾ ਫੁੱਲ ਵਧੀਆ ਹਰਿਆਲੀ ਹਰਿਆਲੀ ਕਰਨੀ ਸੀ। ਹਾਂਜੀ guys, welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਇੱਧਰ ਸਹਾਇਤਾ ਹੋ ਰਹੀ ਹੈ, ਸਹਾਇਤਾ ਸਵੇਰੇ ਸਵੇਰੇ ਇਹਨਾਂ ਦੀ ਤਿਆਰੀ ਹੋ ਰਹੀ ਹੈ। ਆ ਇਹਨਾਂ ਨੂੰ ਖੋਲ੍ਹ ਕੇ ਦਿੰਦਾ, ਫਿਰ ਇਹਨਾਂ ਦੇ ਲੱਗਣਗੀਆਂ ਇੱਦਾਂ ਗੁੱਤਾਂ। ਤੇ ਅਸੀਂ ਚਾਹ ਚੂਹ ਪੀ ਕੇ ਤੇ ਹੁਣ ਤਿਆਰੀ ਕਰੀ ਜਾਂਦੇ ਹਾਂ ਸਕੂਲ ਦੀ। ਪਹਿਲਾਂ ਇਹਨਾਂ ਜਾਣਾ ਸਕੂਲ ਤੇ ਫਿਰ ਆਪਾਂ ਦੇਖਦੇ ਹਾਂ, ਅੱਜ ਸ਼ਾਇਦ ਕੰਮ ਹੋਰ ਹੈਗਾ ਘਰੇ, ਉਹ ਕਰਦੇ ਹਾਂ। ਬਾਕੀ ਫੋਨ ਫਾਨ ਅੱਜ ਤਾਂ ਹਾਲੇ ਆਇਆ ਨਹੀਂ, ਜਦੋਂ ਆਊਗਾ ਫਿਰ ਦੇਖੀ ਜਾਊਗੀ ਵੀ ਕੀ ਕਰਨਾ ਕੀ ਨਹੀਂ। ਤੇ ਮਸ਼ੀਨ ਜਿਹੀ ਚੱਕ ਕੇ ਲਿਆਉਣੀ ਸੀ ਉੱਥੋਂ ਕੱਪੜਿਆਂ ਵਾਲੀ। ਕੱਲ੍ਹ ਕੱਪੜੇ ਆ ਗਏ ਸੀ ਘਰੇ ਹੀ ਤੇ ਉਹ ਸੀਣੇ ਪੈਣੇ ਜ਼ਰੂਰੀ ਸੀ ਨਾ, ਤਾਂ ਕਰਕੇ। ਚੱਲ ਆ ਜਾ, ਉਹ ਰਬੜ ਰਹਿ ਗਈ ਖੋਲ੍ਹਣ ਵਾਲੀ, ਲਿਆ ਖੋਲ੍ਹ ਦੇਵਾਂ। ਆ ਜਾ, ਆ ਜਾ, ਭੱਜ ਕੇ, ਭੱਜ ਕੇ, ਇੱਥੇ ਬੈਠ। ਇੱਕ ਮਿੰਟ ਨਾ ਬੰਦ। ਲਓ ਜੀ, ਗੁੱਤਾਂ ਗੁੱਤਾਂ ਖੋਲ੍ਹਤੀਆਂ ਤੇ ਲੱਗੀ ਜਾਂਦੀਆਂ। ਬਾਕੀ ਤੁਹਾਨੂੰ ਇੱਧਰ ਨੂੰ ਥੋੜ੍ਹਾ ਜਿਹਾ ਕੈਮਰਾ ਘੁਮਾ ਦਈਏ। ਆਹ ਵੇਖੋ ਕਿਵੇਂ ਇੱਕ ਵਾਰੀ ਸਵੇਰੇ ਸਵੇਰੇ ਤਾਂ ਇੱਦਾਂ ਖਲਾਰਾ ਪਿਆ ਹੁੰਦਾ ਸਾਰਾ, ਫਿਰ ਬਾਅਦ ਵਿੱਚ ਚੱਕੀ ਦਾ ਸਾਰਾ ਸਮੇਟ ਦੇਣਾ, ਫਿਰ ਸਫਾਈ ਹੋ ਜਾਂਦੀ, ਫਿਰ ਬਹੁਤ ਵਧੀਆ ਦਿਸਣ ਲੱਗ ਜਾਂਦਾ। ਸੁਬਾਹ ਸੁਬਾਹ ਨੂੰ ਤਾਂ ਇੱਕ ਵਾਰ ਗੰਦ ਜਿਹਾ ਵੱਜ ਜਾਂਦਾ ਬਸ ਨਾ। ਤੇ ਬਾਕੀ ਠੀਕ ਆ, ਓਕੇ ਆ। 7 ਵੱਜਣ ਵਾਲੇ ਆ ਤੇ ਸੂਰਜ ਨਿਕਲਿਆ ਕਦੋਂ ਦਾ, ਧੁੱਪ ਨਿਕਲੀ ਫੁੱਲ, ਪੂਰੀ ਗਰਮੀ ਪੈਣ ਲੱਗ ਗਈ। ਰਾਤ ਅਸੀਂ ਤਾਂ ਕੂਲਰ ਲਾਈ ਰੱਖਿਆ, ਇਹ ਵੀ ਥੋੜ੍ਹਾ ਨਾ ਖਰਾਬ ਹੋ ਗਿਆ ਸੀ ਕੂਲਰ ਰਾਤ। ਆ ਇੱਥੋਂ ਫਿਰ ਤਾਰ ਨੇ ਗੰਢ ਤੀ ਮਾੜੀ, ਦੁਬਾਰਾ ਕੱਟ ਲਾ ਕੇ ਫਿਰ ਵੀ ਨਹੀਂ ਸਹੀ ਹੋਇਆ। ਫਿਰ ਅਸੀਂ ਇਹਦੀ ਤਾਰ ਇੱਕ ਮੰਗਵਾਈ ਵੀ ਤਾਰ ਪਊਗੀ, ਤੇ ਇੱਕ ਆਹ ਪੱਖਾ ਠੀਕ ਕਰਾਉਣਾ ਇਹਦਾ, ਆਹ ਮਗਰਲਾ ਜਿਹੜਾ ਬਕਸਾ ਹੈ ਜਿਹੜਾ ਆਹ ਇਹ ਪਊਗਾ ਤੇ ਸੈੱਲ ਪਊਗਾ ਇਹਦਾ। ਤੇ ਫਿਰ ਇਹ ਵਧੀਆ ਚਲਵਾ ਬਣਵਾ ਬਣੂ ਕੇ ਰੱਖੀਏ, ਗਰਮੀ ਬੜੀ ਪੈਣ ਲੱਗ ਗਈ, ਇਹਦੀ ਲੋੜ ਤਾਂ ਪੈਣੀ ਆ। ਕੀ ਹੋ ਗਿਆ? ਕੀ ਹੋ ਗਿਆ? ਲਾਲ ਹੋ ਗਿਆ ਨਾ? ਚੱਲ ਕੋਈ ਨਹੀਂ, ਦਵਾਈ ਲੈਨੇ ਆਂ। ਟੈਂਕੀ ਤਾਂ ਭਰ ਕੇ ਵੈਸੇ ਰੱਖੀ ਹੋਈ ਹੈ, ਪੂਰੀ ਫੁੱਲ ਹੀ ਹੈ ਟੈਂਕੀ ਤਾਂ, ਪਾਣੀ ਪਾਉਣ ਦੀ ਅੱਜ ਲੋੜ ਨਹੀਂ ਪੈਣੀ। ਮੱਝਾਂ ਨੂੰ ਵੀ ਗਰਮੀ ਪੂਰੀ ਫੁੱਲ ਲੱਗਣ ਲੱਗ ਗਈ ਹੁਣ ਤਾਂ। ਇਹਨਾਂ ਤੇ ਪੱਖਾ ਸ਼ਾਇਦ ਥੱਲੋਂ ਵਾਲਾ ਹੀ ਲੱਗੂਗਾ, ਅੱਗੇ ਥੱਲੇ ਚਲਾਈ ਦਾ ਨਾ ਦੂਸਰਾ।
ਆਹ ਤੂੜੀ ਪਹਿਲਾਂ ਮੁੱਕੂਗੀ, ਇਹ ਮੁਕਾ ਕੇ ਤੂੜੀ ਫਿਰ ਉੱਧਰ ਸਿਆਲਾਂ ਨੂੰ ਵਾਰੀ ਆ ਜੂਗੀ, ਫਿਰ ਇੱਥੇ ਮੱਝਾਂ ਬਾਝਾਂ ਬੰਨਣ, ਮਤਲਬ ਬੰਨ੍ਹਣ ਨੂੰ ਹੋ ਜਾਣਗੀਆਂ, ਖਾਲੀ ਹੋ ਜੂਗੀ ਜਗ੍ਹਾ। ਤੇ ਬਾਹਰ ਜਿਹੜੀ ਤੂੜੀ ਕੁੱਪ ਲਾਇਆ ਫਿਰ ਉਹਨੂੰ ਹੱਥ ਲੱਗੂਗਾ। ਇੱਦਾਂ ਕਰਕੇ ਚੱਲੂਗਾ ਕੰਮ ਇੱਧਰ ਵੀ। ਚਲੋ। ਹਾਂ, ਕੀ ਹੋ ਗਿਆ?
ਲੈ ਜਾਂਦੇ ਆ।
ਲੈ ਵੀ ਖੇਤ ਆਇਆ ਸੀ ਸਵੇਰ ਦੀ ਸੈਰ ਕਰਨ, ਤੇ ਪਰ ਦੁਪਹਿਰਾ ਜਿਹਾ ਕਾਫੀ ਹੋ ਗਿਆ ਜ਼ਿਆਦਾ। ਤੇ ਹੁਣ ਅੱਜ ਛੁੱਟੀ ਇਸ ਕਰਕੇ ਕਰਨੀ ਵੀ ਕਿਉਂਕਿ ਮਸ਼ੀਨ ਚੱਕ ਕੇ ਲਿਆਉਣੀ ਹੈ ਜਿਹੜੀ, ਤੇ ਉਹ ਕੱਲ੍ਹ ਨਾ, ਵੈਸੇ ਤਾਂ ਸਿਮਰਨ ਨੇ ਛੱਡਤਾ ਸੀ ਕੰਮ ਹੁਣ ਇੱਕ ਵਾਰ ਨਾ, ਉਹ ਠੀਕ ਨਹੀਂ ਗੀ ਨਾ, ਤਾਂ ਕਰਕੇ ਛੱਡਤਾ ਸੀ ਕੰਮ। ਉਹ ਕੋਈ ਜ਼ਰੂਰੀ ਕੱਪੜੇ ਆ ਗਏ, ਉਹ ਸਿਉਣੇ ਪੈਣੇ, ਤਿੰਨ ਚਾਰ ਸੂਟ ਹੈਗੇ ਤੇ ਉਹ ਚੱਕ ਕੇ ਲਿਆਉਣੀ ਮਸ਼ੀਨ ਘਰੇ ਹੀ ਦੁਕਾਨ ਤੋਂ, ਤੇ ਤਾਂ ਕਰਕੇ ਛੁੱਟੀ ਕੀਤੀ। ਤੇ ਇਹ ਕੰਮ ਵੀ ਜਿਹੜਾ ਜ਼ਰੂਰੀ ਉਹ ਕਰ ਲਈਏ ਤੇ ਫਿਰ ਜਾਵਾਂਗੇ ਕੱਲ੍ਹ ਨੂੰ। ਇੱਕ ਬਾਕੀ ਜਿਹੜੇ ਕੰਮ ਦੀ ਰਫ਼ਤਾਰ ਆ ਨਾ, ਉਹ ਚੰਗੀ ਤਰ੍ਹਾਂ ਚੱਲਦੀ ਨਹੀਂ ਪਈ। ਕਿਤੇ ਕਹਿੰਦੇ ਵੀ ਚੌਲ ਲੱਗਣੇ ਆ, ਕਿਤੇ ਕਹਿੰਦੇ ਵੀ ਮੰਡੀ 'ਚੋਂ ਲੋਡ ਕਰਨਾ, ਕਿਤੇ ਕਹਿੰਦੇ ਵੀ ਕਣਕ ਲਾਉਣੀ ਆ। ਅਜੇ ਉਹਨਾਂ ਦਾ ਪਤਾ ਨਹੀਂ, ਫੋਨ ਵੀ ਨਹੀਂ ਆਇਆ ਹਾਲੇ ਤੱਕ। ਵੈਸੇ ਤਾਂ ਇਹ ਤਾਂ ਫੋਨ ਆ ਜਾਂਦਾ ਹੁੰਦਾ। ਤੇ ਬਾਕੀ ਦੇਖਦੇ ਹਾਂ ਕੀ ਬਣਦਾ, ਬਣਦਾ ਜੁੜਦਾ। ਪਹਿਲਾਂ ਤਾਂ ਇਹ ਆਪਦਾ ਕੰਮ ਜਿਹੜਾ ਉਹ ਕਰੀਏ। ਤੇ ਬਾਕੀ ਸਵੇਰ ਦੀ ਜਿਹੜੀ ਸੈਰ ਹੋ ਚੁੱਕੀ, ਪਰ ਹੁਣ ਪਸੀਨਾ ਆਉਣ ਲੱਗ ਗਿਆ। ਤੇ ਮੱਕੀ ਜਿਹੜੀ ਆ ਫੁੱਟ ਖੜ੍ਹੀ ਹੈ, ਬੱਬੂ ਨੇ ਬੀਜੀ ਜਿਹੜੀ ਰਾਤ, ਕੱਲ੍ਹ ਪਤਾ ਨਹੀਂ ਪਾਣੀ ਲੱਗਿਆ ਉਹਨੂੰ। ਫਿਰ ਆਹ ਲਾਈਨ ਸੁੱਕੀ ਰਹਿ ਗਈ, ਇਹਦੇ ਵਿੱਚ ਪਾਣੀ ਲੱਗਿਆ ਹੀ ਨਹੀਂ, ਉੱਧਰੋਂ ਹੀ ਨਹੀਂ ਆਇਆ। ਤੇ ਬਾਕੀ ਕਰਦੇ ਹਾਂ ਗੱਲਬਾਤ, ਫਿਰ ਦੇਖਦੇ ਹਾਂ। ਹੁਣ ਤਾਂ ਵਿੱਚੋਂ ਗਰਮੀ ਜਦੋਂ ਪੂਰੀ ਪੈਣ ਲੱਗ ਗਈ ਨਾ, ਦੁਪਹਿਰਾ ਦੁਪਹਿਰਾ ਲੱਗਣ ਲੱਗ ਗਿਆ, ਫਿਰ ਤਾਂ ਔਖਾ ਹੀ ਆ, ਕਿਤੇ ਨਿਕਲ ਨਹੀਂ ਹੋਣਾ। ਇਸ ਕਰਕੇ ਸਵੇਰੇ ਸਵੇਰੇ ਜਾ ਕੇ ਲੈ ਆਈਏ ਸਾਰਾ ਸਮਾਨ ਸਮੂਨ ਜੋ ਵੀ ਲਿਆਉਣਾ, ਉਹ ਚੱਕ ਚੁੱਕ ਲਿਆਈਏ ਪਹਿਲਾਂ ਤਾਂ। ਤੇ ਬਾਕੀ ਹੁਣ ਲੋ ਪੈਣ ਲੱਗ ਗਈ ਬਹੁਤ। ਮੰਡੀਆਂ 'ਚ ਅਜੇ ਬਹੁਤ ਕਣਕ ਪਈ ਆ ਵੈਸੇ ਨਾ, ਆਪਣੇ ਕਿਸ਼ਨਪੁਰ ਵਾਲੀ ਮੰਡੀ 'ਚ ਵੀ ਕਣਕ ਕਾਫੀ ਪਈ ਆ। ਗੱਡੀਆਂ ਗੁੱਡੀਆਂ ਦੀਂਹਦੀਆਂ ਨਹੀਂ, ਪਤਾ ਨਹੀਂ ਕੀ ਚੱਕਰ ਹੋਇਆ ਬਣਿਆ ਪਿਆ। ਉੱਥੇ ਜਿਹੜੀਆਂ ਭਰ ਕੇ ਖੜ੍ਹ ਗਈਆਂ, ਜਿੱਥੇ ਅਸੀਂ ਲਾਉਂਦੇ ਸੀ, ਉਹ ਖੜ੍ਹੀਆਂ ਹੀ ਰਹਿ ਗਈਆਂ ਉੱਥੇ ਹੀ। ਉਹ ਘੱਟੋ ਘੱਟ ਹੋਊਗੀ 50-60 ਗੱਡੀ ਉੱਥੇ ਹੋਊਗੀ, ਵੱਧ ਹੀ ਹੋਊਗੀ ਉਦੋਂ ਵੀ, ਉਹ ਉੱਥੇ ਹੀ ਰਹਿ ਗਈਆਂ ਖੜ੍ਹੀਆਂ। ਪਤਾ ਨਹੀਂ ਕੀ ਚੱਕਰ ਆ, ਨਾ ਕਿਤੇ ਥਾਂ ਹੀ ਨਹੀਂ ਮਿਲਦਾ। ਜੇ ਥਾਂ ਹੋਵੇ ਤਾਂ ਫਿਰ ਛੇਤੀ ਛੇਤੀ ਢਹਿ ਜਾਂਦੀ ਆ। ਅੜਿੱਕਾ ਪੈ ਗਿਆ ਕੰਮ ਦਾ। ਚਲੋ ਚਲੀਏ। ਐਂ ਕੁੜਕਿਆ ਪਿਆ, ਇਹਨੂੰ ਜਦੋਂ ਅੱਗ ਲੱਗ ਗਈ ਨਾ, ਐਂ ਮੱਚਦਾ ਜਾਊ, ਸਾਰਾ ਪਾਸਾ ਹੀ ਮੱਚ ਜਾਣਾ, ਕੋਈ ਵੀ ਨਹੀਂ ਰਹਿਣਾ ਟਿਕਿਆ। ਸਾਡੇ ਜਵਾਕ ਆ ਗਏ। ਫੋਨ ਵੇਖਣ ਦੀ ਬੜੀ ਗੰਦੀ ਆਦਤ ਪਈ ਹੋਈ ਇਹਨਾਂ ਨੂੰ, ਬਾਹਲੀ ਜ਼ਿਆਦਾ। ਕੰਮ ਕੁਮ ਸਕੂਲ ਦਾ ਜੇ ਹੁਣ ਕਰਨਾ, ਹੁਣੇ ਹੀ ਆਏ ਆ। ਤੇ ਬਾਕੀ ਬਾਹਰ ਮੈਂ ਤੁਹਾਨੂੰ ਦਿਖਾਉਣਾ ਵੀ ਬਾਹਰ ਵੀ ਹੋ ਗਿਆ ਮੌਸਮ ਬੱਦਲਾਂ ਵਾਲਾ, ਉਹ ਆ ਗਏ ਬੱਦਲ ਬੁੱਦਲ ਜਿਹੇ ਆ ਗਏ ਸੀ ਕਾਫੀ।
ਤੇ ਗਰਮੀ ਵੈਸੇ ਬਹੁਤ ਪਈ ਜਾਂਦੀ ਹੈ, ਤਾਂ ਅੱਜ ਕੂਲਰ ਲਾਇਆ ਪਾਣੀ ਪੂਣੀ ਪਾ ਕੇ। ਇੱਧਰ ਬਣੀ ਜਾਂਦੀ ਹੈ ਰੋਟੀ ਦੁਪਹਿਰ ਦੀ। ਹੈਂ? ਪਰੌਂਠੇ?
ਪਰੌਂਠਾ ਸਿੰਪਲ ਬਣਾ ਲੈਂਦੀ ਹਾਂ।
ਠੀਕ ਹੈ। ਤੇ ਇਹਦਾ ਕੋਈ ਪਤਾ ਨਹੀਂ, ਮੀਂਹ ਮੂੰਹ ਆ ਹੀ ਜਾਵੇ ਤਾਂ ਠੰਡਾ ਮੌਸਮ ਹੋ ਜਾਊਗਾ ਵੈਸੇ, ਵਧੀਆ ਆ ਜਾਵੇ ਤਾਂ ਰਾਹਤ ਜਿਹੀ ਮਿਲ ਜਾਊ। ਇੱਕ ਜਿਹੜੀ ਧੂੜ ਘੱਟਾ ਜਿਹਾ ਉੱਡਿਆ ਨਾ ਵੀ ਥੱਲੇ ਬਹਿ ਜਾਊਗਾ। ਇੱਕ ਪਾਸੇ ਨੂੰ ਹੋ ਗਿਆ ਇਸ ਸਾਈਡ ਜੀ ਨੂੰ ਬਸ। ਲਓ ਜੀ, ਅਸੀਂ ਚੱਲੇ ਹਾਂ ਹੁਣ ਖੇਤ, ਸਾਰਾ ਪਰਿਵਾਰ। ਆ ਪਿਆ ਗੋਹਾ ਮਿੱਟੀ ਮੰਮੀ ਹੋਰਾਂ ਫੇਰਨਾ। ਤੇ ਮੌਸਮ ਬਹੁਤ ਵਧੀਆ, ਪਰ ਗਰਮ ਗਰਮ ਹੀ ਹੈ ਫਿਰ ਵੀ। ਹਾਂ। ਮੈਨੂੰ ਨਾਲ ਨਹੀਂ ਲੈ ਕੇ ਆਉਣਾ ਸੀ ਜਵਾਕਾਂ ਨੂੰ। ਹਾਂ ਓਏ, ਅੱਗ ਨੂੰ ਵੇਖ ਕੇ ਨਾ, ਦੂਜੇ ਨੂੰ, ਬੱਦਲਾਂ ਨੂੰ ਵੇਖ ਕੇ ਸਾਰਿਆਂ ਨੇ ਅੱਗਾਂ ਉੱਗਾਂ ਲਾ ਦਿੱਤੀਆਂ ਵੇ ਇੱਦਾਂ। ਜੇ ਮੀਂਹ ਪੈ ਗਿਆ ਤੇ ਫਿਰ ਖਰਾਬ ਹੋ ਜਾਣਾ ਸੀ ਨਾੜ, ਫਿਰ ਸੜਨਾ ਨਹੀਂ ਸੀ ਸਹੀ ਚੰਗੀ ਤਰ੍ਹਾਂ ਤਾਂ।
ਭਾਵੇਂ ਗਿੱਲੇ ਹੋ ਜਾਏ, ਪਰ ਆਪਾਂ ਤਾਂ ਰਾਤ ਨੂੰ ਨਹਾਉਣਾ ਹੈ।
ਅੱਛਾ।
ਹੋਰ ਕੀ ਹੈ।
ਨਿਕਲ ਪਈਆਂ ਵੱਲਾਂ।
ਨਿੱਕੇ ਨਿੱਕੇ ਬੀਜ ਉੱਗਰ ਪਏ।
ਆ ਇੱਧਰ ਨਾ ਵੜ ਜਾਵੇ ਕਿਤੇ, ਗਰਮ ਹੈ ਸਾਰੀ ਸੁਆਹ।
ਹਾਂ, ਆਹ ਤਾਂ ਨਹੀਂ ਗਰਮ, ਉਹ ਜਿੱਥੇ ਤੂਣੀ ਜਿਹੀ ਚੱਲਦੀ ਉਹ ਗਰਮ ਹੈ।
ਉਹ ਉੱਥੇ ਵੀ ਚੱਲੀ ਜਾਂਦੀ।
ਸਵੇਰੇ ਜਦੋਂ ਮੈਂ ਆਇਆ ਉਦੋਂ ਵੀ ਨਹੀਂ, ਉਦੋਂ ਤਾਂ ਉਦੋਂ ਅਲੱਗ ਗੱਲ ਸੀ ਵੈਸੇ, ਉਦੋਂ ਗਰਮੀ ਸੀ ਜ਼ਿਆਦਾ। ਹੁਣ ਤਾਂ ਠੰਡਾ ਮੌਸਮ ਹੋ ਗਿਆ, ਹੌਲੀ ਹੌਲੀ ਫਰਕ ਪਿਆ।
ਜਦੋਂ ਤੁਸੀਂ ਆਏ ਸੀ?
ਹਾਂ, ਠੰਡਾ ਠੰਡਾ ਹੁੰਦਾ ਜਾਂਦਾ, ਮਤਲਬ ਹੌਲੀ ਹੌਲੀ ਫਰਕ ਪਿਆ। ਬਹੁਤ ਜ਼ਿਆਦਾ ਗਰਮੀ ਸੀ ਸਵੇਰੇ। ਅੱਜ ਤਾਂ ਸਵੇਰੇ ਜਦੋਂ ਮੈਂ ਆਇਆ ਨਾ, ਉਦੋਂ ਤਾਂ ਕੁਛ ਜ਼ਿਆਦਾ ਹੀ ਸੀ, ਲੋ ਪੈਂਦੀ ਗਰਮ ਪੂਰੀ।
अब अच्छा है।
ਹੁਣ ਠੀਕ ਹੈ। ਇੱਥੇ ਉਹ ਬਚ ਕੇ, ਬਚ ਕੇ। ਬੱਕਰੀਆਂ ਆਈਆਂ ਇੱਥੇ, ਬੱਕਰੀਆਂ ਆਈਆਂ, ਬੱਕਰੀਆਂ। ਹਾਂ, ਬੱਕਰੀਆਂ ਆਈਆਂ, ਉਹ ਜਾਂਦੀਆਂ। ਉਹ ਵੇ। ਲੈ ਵੀ ਇੱਧਰ ਪੂਦਨੇ ਨੂੰ ਪਾਣੀ ਲੱਗਾ, ਉੱਧਰ ਆਪਣੇ ਮੱਕੀ ਨੂੰ ਪਾਣੀ ਲੱਗਾ। ਤੇ ਪਰੀ ਵੱਜਦੇ ਨਹੀਂ ਥੱਲੇ, ਨਾੜ ਨਹੀਂ ਵੱਜਦਾ ਲੱਤਾਂ ਨੂੰ? ਨਹੀਂ? ਚਲ ਵੈਸੇ ਤਾਂ ਮੇਰੇ ਵੀ ਇੱਦਾਂ ਹੀ ਕੈਪਰੀ ਪਾਈ ਹੋਈ ਹੈ। ਤੇ ਹਾਂ, ਉਹ ਸਾਈਡ ਵਾਲੀਆਂ ਰਹਿ ਗਈਆਂ। ਚਲੋ ਕੋਈ ਨਹੀਂ। ਤੇ ਅਸੀਂ ਆਹ ਨਾ ਕਦੇ ਸਫਾਈ ਸਫੂਈ ਕਰਕੇ ਇਹਨੂੰ ਚੰਗੀ ਤਰ੍ਹਾਂ ਵਧੀਆ ਬਣਾ ਕੇ ਤੇ ਇਹਦਾ ਜਿਹੜਾ ਮਤਲਬ ਜਦੋਂ ਬਣਿਆ ਨਾ ਤੇ ਆਹ ਜਿਹੜਾ ਚਲਾ, ਆਹ ਜਿਹੜਾ ਇਹ ਇੱਥੇ ਲੈ ਕੇ ਆਉਣਾ, ਆਹ ਵੱਟ ਤੇ ਇਹਦੇ ਨਾਲ ਮਤਲਬ ਪੂਰਾ ਰੱਖਣਾ।
ਪਾਪਾ, ਉੱਥੇ ਖੂਹ ਹੈਗੀ ਹੈ।
ਕੋਇਲ, ਚੁੱਪ ਕਰ। ਇੱਥੇ ਰੱਖਣਾ ਤੇ ਸਾਰਾ ਸਾਫ਼ ਕਰਕੇ ਨਾ ਵਧੀਆ ਥਾਂ ਬਣਾਉਣਾ। ਤੇ ਪਰੇ ਖੜ ਗਿਆ ਉੱਧਰ। ਚਲੋ। ਕੋਇਲ, ਕੋਇਲ। ਓਏ ਗੰਦ ਬਹੁਤ ਪਿਆ ਇਹਨੂੰ ਬਣਾ ਕੇ ਨਾ। ਆਹ ਜਿਵੇਂ ਆਹ ਗੰਦੇ ਪਿੱਲੇ ਦਰਖਤ ਜਿਹੇ ਆ, ਆਹ ਵੀ ਇਹ ਚਲੋ ਉੱਦਾਂ ਤਾਂ ਠੀਕ ਆ। ਆਹ ਜਿਹੜਾ ਆਹ ਹੋਇਆ ਨਾ ਪਿੱਪਲ ਇੱਥੇ, ਆਹ ਵੀ ਚੱਲ ਸਰ ਜੂ, ਇਹਦਾ ਵੀ ਖੜਿਆ ਵਾ। ਜਿਹੜਾ ਆਹ ਹੋਇਆ ਮੋਟਰ ਦੇ ਨਾਲ ਇੱਥੇ, ਇਹ ਪੱਟਣਾ ਪੈਣਾ ਜ਼ਰੂਰ, ਇਹਨੂੰ ਬੰਦ ਕਰਨਾ ਪੈਣਾ, ਨਹੀਂ ਤਾਂ ਇਹ ਨਾ ਹੁਣ ਬੋਰ ਨੂੰ ਨੁਕਸਾਨ ਕਰੂਗਾ। ਇੱਕ ਹੋਰ ਗੱਲ, ਆਹ ਦੇਖੋ ਜਿਵੇਂ ਨਾ ਆਹ ਖੇਤਾਂ ਦੇ ਵਿੱਚ ਨਾ ਸਾਰੀ ਪਈ ਆ ਵਿਹਲੀ ਜਗ੍ਹਾ, ਮਤਲਬ ਜਿਵੇਂ ਇੱਕ ਕਿੱਲਾ ਨਾ, ਮੈਂ ਅੱਗੇ ਵੀ ਕੀਤੀ ਸੀ ਗੱਲ ਵੈਸੇ ਕਈ ਪਿਛਲੇ ਚੈਨਲ ਤੇ, ਅੱਗੇ ਮੇਰਾ ਚੈਨਲ, ਜਿਵੇਂ ਆਹ ਇੱਕ, ਆਹ ਦੋ ਦੋ ਤਿੰਨ ਤਿੰਨ ਕਿੱਲਿਆਂ ਤੇ, ਕਈ ਕਈ ਕਿੱਲਿਆਂ ਵਿੱਚ ਦਰਖਤ ਹੀ ਨਹੀਂ ਲੱਭਦਾ ਹਨਾ ਦੇਖਣ ਨੂੰ। ਘੱਟੋ ਘੱਟ ਦੋ ਦਰਖਤ ਤਾਂ ਹੋਣੇ ਚਾਹੀਦੇ ਆ ਚੰਗੇ ਜਿਹੇ, ਛਾਂ ਵਾਲੇ ਵੀ ਤੇ ਦੂਜੇ ਪ੍ਰਦੂਸ਼ਣ ਨੂੰ ਸਾਫ਼ ਰੱਖਣ ਵਾਲੇ ਜਿਹੜੇ ਵਧੀਆ ਦਰਖਤ ਹੋਣ, ਉਹ ਲਾਉਣੇ ਚਾਹੀਦੇ, ਜਿਵੇਂ ਨਿੰਮ ਵਗੈਰਾ ਹੋ ਗਈ ਜਾਂ ਡੇਕ ਹੋ ਗਈ ਹਨਾ। ਆਹ ਵੇਖੋ ਹੁਣ ਕੋਈ ਵੀ ਨਹੀਂ ਇੱਥੇ, ਬਹੁਤ ਦੂਰ ਦੂਰ ਤੱਕ ਹੁੰਦੇ ਆ। ਇੱਕ ਤਾਂ ਬੰਦਾ ਛਾਵੇਂ ਬੈਠ ਜਾਂਦਾ ਜਦੋਂ ਕੰਮ ਕੁਮ ਕਰਦਾ, ਤੇ ਦੂਜਾ ਦਰਖਤ ਜ਼ਰੂਰੀ ਆ ਨਾ ਆਕਸੀਜਨ ਵਾਸਤੇ ਵੀ, ਵੀ ਬਹੁਤ ਕੱਟਦੇ ਜਾਂਦੇ। ਮੈਂ ਸੋਚਿਆ ਸੀ, ਮੇਰਾ ਨਾ ਚੈਨਲ ਉਦੋਂ ਗਰੋ ਕਰ ਰਿਹਾ ਸੀ, ਹੌਲੀ ਹੌਲੀ ਵਧੀਆ ਕਰ ਗਿਆ ਸੀ, 1000 ਸਬਸਕ੍ਰਾਈਬਰ ਹੋ ਗਿਆ ਸੀ ਤੇ 2900 ਘੰਟੇ। ਮੈਂ ਆਖਿਆ ਜੇ ਬਹੁਤ ਵਧੀਆ ਚੱਲੂਗਾ ਨਾ, ਆਪਾਂ ਇੱਧਰ ਇੱਕ ਕਿੱਲੇ ਵਿੱਚ ਜਾਂ ਐਸ 'ਚ ਆਪਾਂ ਨੇ ਸਾਰੇ ਨਿੰਮ ਜਾਂ ਡੇਕਾਂ ਦੇ ਬੂਟੇ ਇੱਦਾਂ ਦੇ ਲਾਉਣੇ ਸੀ ਵਧੀਆ, ਐਂ 2-3 ਕਨਾਲਾਂ 'ਚ ਪੂਰਾ ਫੁੱਲ ਵਧੀਆ ਹਰਿਆਲੀ ਹਰਿਆਲੀ ਕਰਨੀ ਸੀ। ਤੇ ਬਹੁਤ ਘੈਂਟ ਚੀਜ਼ ਹੁੰਦੀ ਹੈ ਨਿੰਮ ਵੀ। ਤੇ ਉਹਦੇ ਤਾਂ ਕਰਕੇ ਫਿਰ ਸਭ ਕੁਝ ਹੋ ਗਿਆ ਲੋ। ਇੱਥੇ ਤੱਕ ਹੁਣ ਆਪਣੇ ਤਾਂ ਹੁੰਦੀ ਖੇਤੀ ਵੀ ਨਹੀਂ ਹੁੰਦੀ ਇੱਥੇ ਆਪਣੇ ਖੇਤਾਂ ਵਿੱਚ। 6 ਕੁ ਮਹੀਨਿਆਂ ਦੀ ਖੇਤੀ ਹੁੰਦੀ, 6 ਕੁ ਮਹੀਨਿਆਂ ਦੀ ਉਵੇਂ ਬੰਜਰ ਜ਼ਮੀਨ ਹੋ ਜਾਂਦੀ ਹੈ। ਤੇ ਉਹਦੇ ਕਰਕੇ ਫਿਰ ਆਪਣਾ ਕੋਈ ਵੀ ਚੀਜ਼ ਸੰਭਵ ਨਹੀਂ ਹੈਗੀ। ਤੇ ਬਾਕੀ ਹੌਲੀ ਹੌਲੀ ਦੇਖਦੇ ਹਾਂ ਕੀ ਬਣਦਾ ਅਗਾਂਹ, ਵਰਤਮਾਨ ਕਾਲ ਵਿੱਚ ਕੀ ਬਣਦਾ, ਉਹ ਤਾਂ ਹੌਲੀ ਹੌਲੀ ਪਤਾ ਲੱਗੂਗਾ। ਤੇ ਠੀਕ ਹੈ, ਕੋਈ ਨਹੀਂ, ਕੋਸ਼ਿਸ਼ ਆਪਣੀ ਜਾਰੀ ਰਵੇ ਤੇ ਸਾਰਾ ਕੁਝ ਸਹੀ ਹੋਊਗਾ, ਬਾਕੀ ਹੌਲੀ ਹੌਲੀ, ਹੈ ਨਾ। ਪਰੀ, ਕਿ ਇੱਥੇ ਨਾ ਵਿਛਾ, ਇੱਥੇ ਵੱਜੂਗਾ ਉਹ। ਇੱਥੇ ਨਾ ਵਿਛਾ, ਇੱਥੇ ਨਾ ਸੌਂਈਂ। ਚਲੋ ਜੀ, ਆ ਜਾਓ ਹੁਣ, ਸਿੱਧਾ ਨੂੰ ਚੱਲੋ। ਚੱਲ ਪਰੀ, ਲੰਘੋ ਅਗਾਂਹ। ਉੱਥੇ ਵਿਛਾ ਕੇ ਸੌਂ ਗਈ ਵਿੱਚ ਉਹ ਜਿਹੜੀ ਅੱਗੇ ਜਾਂਦੀ ਪਈ, ਛੋਹਰ ਜਿਹੜੀ ਅੱਗੇ ਜਾਂਦੀ ਪਈ ਇੱਥੇ। ਇੰਨਾ ਤਾਂ ਵੱਜਦਾ ਪੱਕਾ। ਸਿੱਟੇ ਤੋੜੀ ਜਾਨੀ ਹੈਂ? ਸਿੱਟੇ, ਕਣਕ ਦੇ ਸਿੱਟੇ। ਕਿਉਂਕਿ ਇੱਥੇ ਨਹੀਂ ਮਸ਼ੀਨ ਆਉਣੀ ਬਸ। ਹੁਣ ਜਿੱਥੇ ਮਰਜ਼ੀ ਸੱਟ ਦਿਓ। ਬਸ ਕਰੋ। ਹਾਂ, ਚਲੋ। ਓ ਗੁੱਡੀ। ਹੈਲੋ। ਹੈਲੋ। ਓ ਵੇਖ ਲਿਆ, ਵੇਖ ਲਿਆ, ਵੇਖ ਲਿਆ। ਨਿਗਾਹ ਤਾਂ ਪੈ ਗਈ ਇਹਦੀ।
ਜ਼ਿਆਦਾ ਟਾਈਮ ਨਹੀਂ ਟਿਕਣੀ ਨਿਗਾਹ। ਤੇ ਲੈ ਵੀ ਹੋ ਗਿਆ, ਸ਼ਾਮ ਹੋ ਗਈ ਪੂਰੀ, ਆ ਦਿਨ ਢਲ ਚੱਲਿਆ। ਤੇ ਮੈਂ ਕਿਹਾ ਹੁਣ ਕਰੀਏ ਵੀਡੀਓ ਬੰਦ। ਆ ਵੇਖ ਲੋਕੀ ਕੰਮਾਂ ਕਾਰਾਂ ਤੋਂ ਵਾਪਸ ਮੁੜੇ ਆਉਂਦੇ ਆ। ਤੇ ਦੇਖ ਕੇ ਦੇਖ ਕੇ। ਤੇ ਸਾਡੇ ਚੌਲ ਬਣਨ ਲੱਗੇ, ਅੱਜ ਸਬਜ਼ੀ ਧਰੀ ਹੋਈ। ਮੈਂ ਲੈ ਆਇਆ ਸੀ ਪਕੌੜੀਆਂ ਸਬਜ਼ੀ ਵਾਲੀਆਂ, ਅੱਜ ਬਣਨਗੀਆਂ ਪਕੌੜੀਆਂ। ਤੇ ਬਾਕੀ ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਹੀ। ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਨੂੰ ਦੇਖਦੇ ਤਾਂ ਆਪਣੇ ਸਬਸਕ੍ਰਾਈਬਰਾਂ ਤੋਂ ਵੱਧ ਆ, ਮਤਲਬ ਆਉਂਦੇ ਆ, ਪਰ ਚੈਨਲ ਨਹੀਂ ਸਬਸਕ੍ਰਾਈਬ ਕਰਦੇ ਵਿੱਚੋਂ, ਹਨਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਆ ਨੈਕਸਟ ਵੀਡੀਓ 'ਚ।